ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਸਨਾਤਨ ਧਰਮ ਦੇ ਸਭ ਤੋਂ ਵੱਡਾ ਮਹਾਕੁੰਭ ਕਹਿੰਦੇ ਆ ਔਰ ਪ੍ਰਯਾਗਰਾਜ ਦੇ ਵਿੱਚ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਜਿਹੜਾ ਮਹਾਕੁੰਭ ਚੱਲ ਰਿਹਾ ਔਰ ਤੁਹਾਨੂੰ ਦੱਸ ਦਈਏ ਕਿ ਇਸ ਮਹਾਕੁੰਭ ਨੂੰ ਲੈ ਕੇ 100 ਦੇਸ਼ਾਂ ਤੋਂ ਵੱਧ ਜਿਹੜੇ 40 ਕਰੋੜ ਤੋਂ ਵੱਧ ਜਿਹੜੇ ਸ਼ਰਧਾਲੂ ਉੱਥੇ ਪਹੁੰਚ ਰਹੇ ਆ। 13 ਜਨਵਰੀ ਤੋਂ ਲੈ ਕੇ 26 ਫਰਵਰੀ ਤੱਕ ਜਿਹੜਾ ਪ੍ਰਯਾਗਰਾਜ ਦਾ ਮਹਾਕੁੰਭ ਦੇ ਜਿਹੜੇ ਲੋਕ ਹੈ, ਸਾਧੂ ਸੰਤ ਸਮਾਜ ਨਾਲ ਨਾਗਾ ਸਾਧੂ ਸਭ ਇੱਥੇ ਜਿਹੜੇ ਸ਼ਰਧਾਲੂ ਆਉਂਦੇ ਆ ਉੱਥੇ, ਤਾਂ ਇਸ ਮਹਾਕੁੰਭ ਦੀ ਵਿੱਚ ਆਪਣਾ ਪਵਿੱਤਰ ਇਸ਼ਨਾਨ ਕਰਦੇ ਤੇ ਆਪਣੇ ਜੀਵਨ ਨੂੰ ਸਫਲ ਕਰਦੇ। ਤਾਂ ਮਹਾਕੁੰਭ ਦੀ ਸਨਾਤਨ ਧਰਮ ਦੇ ਵਿੱਚ ਬਹੁਤ ਵੱਡੀ ਅਹਿਮੀਅਤ ਹੈ। ਖੈਰ, ਮਹਾਕੁੰਭ ਦੇ ਹਰ ਲੋਕ ਇਸ਼ਨਾਨ ਕਰਦੇ, ਚਾਹੇ ਉਹ ਸਨਾਤਨ ਧਰਮ ਦਾ ਹੋਵੇ ਚਾਹੇ ਸੰਤ ਸਮਾਜ ਹੋਣ, ਲੇਕਿਨ ਕਿਤੇ ਨਾ ਕਿਤੇ ਆ ਕੇ ਹੁਣ ਪ੍ਰਯਾਗਰਾਜ ਨੂੰ ਹਰਿਆਵਲ ਬਣਾਉਣ ਵਾਸਤੇ ਹਰਿਆਵਲ ਪੰਜਾਬ ਦੀ ਟੀਮ ਵੱਲੋਂ ਉਸ ਪ੍ਰਯਾਗਰਾਜ ਦੇ ਵਿੱਚ ਤਕਰੀਬਨ 10,000 ਤੋਂ ਵੱਧ ਜਿਹੜੇ ਉਹ ਬੈਗ, ਯਾਨੀ ਕਿ ਪ੍ਰਯਾਗਰਾਜ ਨੂੰ ਕਚਰਾ ਮੁਕਤ ਦੇ ਨਾਲ ਨਾਲ ਪਲਾਸਟਿਕ ਮੁਕਤ ਕਰਨ ਵਾਸਤੇ ਬਹੁਤ ਵੱਡਾ ਇੱਕ ਉਪਰਾਲਾ ਆ ਇਸ ਸੰਸਥਾ ਦਾ। ਇਹ ਸਾਰੇ ਉਹ ਤਮਾਮ ਮੈਂਬਰ ਹੈ ਜਾਂ ਕਹਿ ਸਕਦੇ ਹੋ ਉਹ ਦੇਸ਼ ਦੇ ਪਹਿਰੇਦਾਰ ਬਣ ਗਏ ਜਿਹੜੇ ਹੁਣ ਪ੍ਰਯਾਗਰਾਜ ਦੇ ਮਹਾਕੁੰਭ ਦੇ ਵਿੱਚ ਉਸ ਪਲਾਸਟਿਕ ਨੂੰ ਇਸ ਦੇ ਨਾਲ ਹੀ ਕਚਰੇ ਤੋਂ ਨਿਜਾਤ ਦਿਲਾਉਣ ਵਾਸਤੇ ਉਹਨਾਂ ਜਿਹੜੇ ਉੱਥੇ ਸ਼ਰਧਾਲੂਆਂ ਵਾਸਤੇ, ਸੰਤ ਸਮਾਜ ਵਾਸਤੇ ਇੱਕ ਉੱਥੇ ਥੈਲੇ ਜਿਹੜੇ ਹੁੰਦੇ ਆ ਉਹ ਭੇਜ ਰਹੇ ਆ। 10,000 ਥੈਲੇ ਜਿਹੜੇ ਉੱਥੇ ਜਾਣਗੇ ਅੱਜ ਲੁਧਿਆਣਾ ਤੋਂ। ਤਾਂ ਹਰਿਆਵਲ ਪੰਜਾਬ ਦੀ ਇਹ ਟੀਮ ਦਾ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਤਕਰੀਬਨ ਪ੍ਰਯਾਗਰਾਜ ਦੇ ਵਿੱਚ ਹੁਣ ਇਸ ਵਕਤ 1200 ਟਨ ਡੇਲੀ ਦਾ ਕਚਰਾ ਨਿਕਲਦਾ, ਇਸ ਦੇ ਨਾਲ ਹੀ 1 ਲੱਖ ਲੀਟਰ ਜਿਹੜਾ ਉਹ ਵੇਸਟ ਪਾਣੀ ਜਿਹੜਾ ਮਲ ਮੂਤਰ ਉੱਥੇ ਨਿਕਲਦਾ, ਉਸ ਵਾਸਤੇ ਵੀ ਜਿਹੜੀਆਂ ਯੋਗੀ ਸਰਕਾਰ ਵੱਲੋਂ ਵੀ ਤਿਆਰੀਆਂ ਮੁਕੰਮਲ ਕੀਤੀਆਂ ਹੋਈਆਂ। ਲੇਕਿਨ ਫਿਰ ਵੀ ਇਸ ਸਾਰੇ ਮਹਾਕੁੰਭ ਨੂੰ ਪ੍ਰਯਾਗਰਾਜ ਦੇ ਵਿੱਚ ਹਰਿਤ ਬਣਾਉਣ ਵਾਸਤੇ ਇਸ ਹਰਿਆਵਲ ਪੰਜਾਬ ਟੀਮ ਦੀ ਇੱਕ ਬਹੁਤ ਵੱਡੀ ਇੱਕ ਉਪਰਾਲਾ ਆ। ਖੈਰ, ਕੀ ਉਪਰਾਲਾ ਆ, ਮੈਂ ਤੁਹਾਨੂੰ ਗੱਲਬਾਤ ਕਰਾਂ। ਅਵਿਨਾਸ਼ ਜੀ, ਇੱਕ ਬਹੁਤ ਵੱਡਾ ਉਪਰਾਲਾ ਹੈ। ਖੈਰ, ਹਮੇਸ਼ਾ ਅਸੀਂ ਗੱਲ ਕਰਨੇ ਹਾਂ ਨੋ ਕੈਰੀ ਬੈਗ ਦੀ ਗੱਲ ਕਰਦੇ ਹਾਂ, ਲੇਕਿਨ ਫਿਰ ਵੀ ਕੈਰੀ ਬੈਗ ਬਹੁਤ ਯੂਜ਼ ਹੁੰਦੇ ਆ ਧਾਰਮਿਕ ਸਥਾਨਾਂ ਦੇ ਉੱਪਰ। ਅਗਰ ਮਹਾਕੁੰਭ ਦੀ ਗੱਲ ਕੀਤੀ ਹੈ, ਬਹੁਤ ਵੱਡਾ ਇੱਕ ਮਹੱਤਵ ਹੈ ਸਾਡੇ ਸਨਾਤਨ ਧਰਮ ਦੇ ਵਿੱਚ ਲੱਗ ਰਿਹਾ ਵੀ, ਕਿਉਂਕਿ 40 ਕਰੋੜ ਜਿਹੜੇ ਉੱਥੇ ਸ਼ਰਧਾਲੂ ਪਹੁੰਚ ਰਿਹਾ, ਸੰਤ ਜਿਹੜੇ ਸੰਤ ਪਹੁੰਚਣਗੇ ਤਾਂ ਬੜੀ ਉੱਥੇ ਇੱਦਾਂ ਦੀ ਵਿਵਸਥਾ ਹੁੰਦੀ ਕਿ ਕਾਫੀ ਮਲ ਮੂਤਰ ਵੀ ਇਕੱਠਾ ਉੱਥੇ ਗੰਦ ਪੈ ਜਾਂਦਾ ਅਤੇ ਪਲਾਸਟਿਕ ਕੈਰੀ ਬੈਗ ਹੁੰਦੇ ਆ, ਖਾਣੇ ਵਾਸਤੇ ਹੁੰਦੇ ਆ। ਇਹ ਕਿਸ ਤਰ੍ਹਾਂ ਦਿਮਾਗ ਸਾਰੀ ਤੁਹਾਡੀ ਟੀਮ ਦੇ ਵਿੱਚ ਗੱਲ ਆਈ ਸਾਰੀ?
ਪਹਿਲਾਂ ਤਾਂ ਥੋੜ੍ਹਾ ਜਿਹਾ ਮੈਂ ਹਰਿਆਵਲ ਪੰਜਾਬ ਬਾਰੇ ਵਿਸਤਾਰ ਵਿੱਚ ਦੱਸ ਦਵਾਂ। ਹਰਿਆਵਲ ਪੰਜਾਬ ਅਸੀਂ 2018 ਤੋਂ ਪੇੜ, ਪਾਣੀ ਔਰ ਪਲਾਸਟਿਕ ਦੇ ਲਈ ਕੰਮ ਕਰਦੇ ਹਾਂ। ਪੇੜ ਲਗਾਓ, ਪਾਣੀ ਬਚਾਓ ਅਤੇ ਪਲਾਸਟਿਕ ਦਾ ਇਸਤੇਮਾਲ ਜਿੰਨਾ ਘਟਾਇਆ ਜਾ ਸਕਦਾ ਵਾ ਓਨਾ ਕੁ। ਉਹਦੇ ਤਹਿਤ ਅਸੀਂ ਜਿਹੜੀ ਸਾਡੀ ਪੂਰੀ ਦੀ ਪੂਰੀ ਪੰਜਾਬ ਦੀ ਟੀਮ ਹੈਗੀ ਆ, ਜਿਹੜੇ ਸਾਡੇ ਪ੍ਰਧਾਨ ਸੰਯੋਜਕ ਹੈਗੇ ਆ ਪ੍ਰਵੀਨ ਜੀ, ਉਹਨਾਂ ਦੀ ਜੋ ਗਾਈਡਲਾਈਨਸ ਹੈਗੀਆਂ ਵਾ, ਉਹਦੇ ਅਕੋਰਡਿੰਗਲੀ ਅਸੀਂ ਸਾਡੀ ਪੂਰੀ ਦੀ ਪੂਰੀ ਟੀਮ ਲਾਸਟ 1.5 ਮੰਥ ਤੋਂ ਬਹੁਤ ਜ਼ਿਆਦਾ ਸਟ੍ਰੈਸ ਕਰਕੇ, ਕਹਿਣ ਦਾ ਮਤਲਬ ਡੋਰ ਟੂ ਡੋਰ ਕੰਪੇਨਿੰਗ ਕਰਕੇ ਅਸੀਂ ਇੱਕ ਥੈਲਾ ਔਰ ਇੱਕ ਥਾਲੀ ਦਾ ਅਭਿਆਨ ਜਿਹੜਾ ਸਾਨੂੰ ਕੇਂਦਰ ਵੱਲੋਂ ਮਿਲਿਆ ਵਾ, ਉਹ ਅਸੀਂ ਚਲਾ ਰਹੇ ਹਾਂ। ਉਹਦੇ ਤਹਿਤ ਜਿਹੜੀ ਸਾਡੀ ਥਾਲੀ ਦੀ ਜਿਹੜੀ ਕਿਸ਼ਤ ਆ, ਪਹਿਲੀ ਕਿਸ਼ਤ, ਜਿਹਦੇ ਵਿੱਚੋਂ ਅਸੀਂ 27,500 ਥਾਲੀਆਂ ਅਤੇ 17,000 ਗਲਾਸ ਅਸੀਂ ਪਹਿਲਾਂ ਭੇਜ ਚੁੱਕੇ ਹਾਂ, ਜਿਹਦੇ ਵਿੱਚੋਂ ਕੁਝ ਥਾਲੀਆਂ 300 ਗ੍ਰਾਮ ਦੀਆਂ ਨੇ ਅਤੇ ਕੁਝ ਥਾਲੀਆਂ 450 ਗ੍ਰਾਮ ਦੀਆਂ, ਜੋ ਕਿ ਜਗਾਧਰੀ ਤੋਂ ਬਣੀਆਂ ਨੇ। ਉਹ ਸਾਡੀ ਪਹਿਲੀ ਕਿਸ਼ਤ ਦੇ ਵਿੱਚ ਅਸੀਂ ਪ੍ਰਯਾਗਰਾਜ ਭੇਜ ਚੁੱਕੇ ਹਾਂ। ਜਿਹੜਾ ਸਾਡਾ ਥੈਲੇ ਦਾ ਟਾਰਗੇਟ ਆ, ਉਹ ਅਸੀਂ 40,000 ਥੈਲਾ ਜਿਹੜਾ ਕਿ ਪੂਰੇ ਪੰਜਾਬ ਦੇ ਵਿੱਚੋਂ ਜਾਏਗਾ। ਅੱਜ ਉਸ ਲੜੀਵਾਰ ਦੇ ਵਿੱਚ ਅਸੀਂ ਇਹ 10,000 ਥੈਲਾ ਇੱਥੋਂ ਆਪਾਂ ਭੇਜਣ ਲੱਗੇ ਹਾਂ। ਸਾਡਾ ਮਕਸਦ ਕੀ ਹੈ ਕਿ ਸਿੰਗਲ ਯੂਜ਼ ਪਲਾਸਟਿਕ, ਸਾਡਾ ਜਿਹੜਾ ਮਹਾਕੁੰਭ ਆ, ਤੁਸੀਂ ਜਿਸ ਤਰ੍ਹਾਂ ਅਵੇਅਰ ਹੋ ਕਿ ਇਹ 144 ਸਾਲਾਂ ਬਾਅਦ ਮਹਾਕੁੰਭ ਲੱਗ ਰਿਹਾ ਹੈ। ਉਹਦੇ ਮੁਕੰਮਲ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਇਹ ਹੈ ਕਿ ਅਸੀਂ ਜਿਹੜਾ ਹੈਗਾ ਵਾ, ਜਿਹੜਾ ਸਾਡਾ ਮਹਾਕੁੰਭ ਆ, ਉਹ ਪਲਾਸਟਿਕ ਮੁਕਤ ਹੋਵੇ, ਸਿੰਗਲ ਯੂਜ਼ ਪਲਾਸਟਿਕ ਦਾ ਇਸਤੇਮਾਲ ਨਾ ਹੋਵੇ ਅਤੇ ਵੱਧ ਤੋਂ ਵੱਧ ਅਸੀਂ ਜਿਹੜਾ ਹਰਿਆਵਲ ਪੰਜਾਬ ਦਾ ਇਹ ਮੈਸੇਜ ਅਸੀਂ ਸਾਰਿਆਂ ਨੂੰ ਕਨਵੇ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਵੀ ਸਾਡੇ ਖੁਸ਼ੀ ਦੇ ਜਾਂ ਦੁਖੀ ਦੇ ਜੋ ਵੀ ਸਾਡੇ ਕਾਰਜਕ੍ਰਮ ਹੋਣ, ਉਹਦੇ ਵਿੱਚ ਸਿੰਗਲ ਯੂਜ਼ ਪਲਾਸਟਿਕ ਦਾ ਇਸਤੇਮਾਲ ਨਾ ਕੀਤਾ ਜਾਵੇ, ਸੋ that ਅਸੀਂ ਆਪਣੇ ਸੁਸਾਇਟੀ ਦੇ ਵਿੱਚ, ਅਸੀਂ ਆਪਣੇ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਜਿੱਥੇ ਵੀ ਆ ਬਰਤਨ ਬੈਂਕ ਬਣਾਇਆ ਜਾਵੇ, ਸੋ that ਉੱਥੇ ਕੀ ਆ ਵੀ ਜਿਹੜੇ ਬਰਤਨ ਬੈਂਕ ਹੋਣ, ਜਿਨ੍ਹਾਂ ਦਾ ਕੋਈ ਪ੍ਰੋਗਰਾਮ ਹੋਵੇ, ਉੱਥੇ ਬਰਤਨ ਲੈ ਕੇ ਜਾਣ, ਯੂਜ਼ ਕਰਕੇ ਉੱਥੇ ਉਹ ਦੇਣ, ਸੋ that ਕੀ ਹੈ ਵੀ ਜਿਹੜਾ ਸਿੰਗਲ ਯੂਜ਼ ਪਲਾਸਟਿਕ ਆ, ਅਸੀਂ ਉਹਦਾ ਇਸਤੇਮਾਲ ਨਾ ਕੀਤਾ ਕਰੀਏ। ਸਾਡੇ ਨਾਲ ਕਹਿਣ ਦਾ ਮਤਲਬ ਵੀ ਸੰਤੋਸ਼ ਜੀ ਹੈਗੇ ਆ, ਜਿਹੜੇ ਸਾਡੇ ਪੂਰੇ ਪੰਜਾਬ ਦੇ ਪ੍ਰਾਂਤ ਦੇ ਆਪਣਾ ਪ੍ਰਮੁੱਖ ਹੈਗੇ ਆ, ਪੇੜ ਦੇ ਪ੍ਰਮੁੱਖ ਹੈਗੇ ਆ, ਤੁਸੀਂ ਇਹਨਾਂ ਤੋਂ ਵੀ ਜਾਣ ਸਕਦੇ ਹੋ। ਉਸ ਦੇ ਬਾਅਦ ਸਾਡੇ ਲੁਧਿਆਣਾ ਵਿਭਾਗ ਦੇ ਆਪਣਾ ਰਜੇਸ਼ ਢਾਂਡਾ ਜੀ ਹੈਗੇ ਆ। ਮੈਂ ਇਸ ਦੇ ਨਾਲ ਹੀ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਰਤਨ ਬੈਂਕ ਦੀ ਗੱਲ ਕੀਤੀ ਗਈ ਹੈ। ਸ਼ਾਇਦ ਬਰਤਨ ਆਪਾਂ ਹਮੇਸ਼ਾ ਦੂਸਰੇ ਬੜੇ ਵੱਡੇ ਉਹ ਮੇਲੇ ਵੀ ਲੱਗਦੇ ਆ, ਧਾਰਮਿਕ ਸਥਾਨਾਂ ਹੁੰਦੇ ਆ ਜਾਂ ਕਿਤੇ ਹੋਰ ਇੱਦਾਂ ਦੇ ਸਮਾਗਮ, ਜਿਹੜੇ ਸ਼ਾਦੀ ਸਮਾਗਮ ਜਾਂ ਇੱਦਾਂ ਦੇ ਜਿਹੜੇ ਸ਼ੋਕ ਸਮਾਗਮ ਹੁੰਦੇ ਕੁਛ, ਤਾਂ ਸਿੰਗਲ ਕੈਰੀ ਬੈਗ ਦੀ ਗੱਲ ਕੀਤੀ ਜਾਂਦੀ, not to use plastic bag ਹਮੇਸ਼ਾ ਗੱਲ ਕੀਤੀ ਜਾਂਦੀ, ਲੇਕਿਨ ਅਮਲ ਨਹੀਂ ਹੁੰਦਾ। ਅਗਰ ਇੱਦਾਂ ਦੀ ਸ਼ੁਰੂਆਤ ਤੁਹਾਡੇ ਵੱਲੋਂ ਹੁੰਦੀ ਹੈ, ਜਿਹੜੀ ਬਰਤਨ ਬੈਂਕ ਦੀ ਗੱਲ ਕੀਤੀ ਆ, ਤਾਂ ਲੱਗ ਰਿਹਾ ਵੀ ਪੰਜਾਬ ਬਿਲਕੁਲ ਕੈਰੀ ਬੈਗ ਪਲਾਸਟਿਕ ਮੁਕਤ ਹੋ ਜੂ ਜਲਦੀ।
ਜਿਹੜਾ ਮਹਾਕੁੰਭ ਹੈ, ਵਰਲਡ ਦਾ ਸਭ ਤੋਂ ਵੱਡਾ ਇੱਕ ਮਤਲਬ ਇੱਕ ਧਾਰਮਿਕ ਇਕੱਠ ਹੈ ਅਤੇ ਇਹਦੇ ਰਾਹੀਂ ਅਸੀਂ ਇਹੀ ਸੰਦੇਸ਼ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਿੰਗਲ ਯੂਜ਼ ਪਲਾਸਟਿਕ ਡਿਸਪੋਜੇਬਲ ਦੀ ਵਰਤੋਂ ਨਾ ਕੀਤੀ ਜਾਵੇ। ਉੱਥੋਂ message all over the world ਫੈਲੇ, ਹਰ ਸਟੇਟ, ਹਰ ਸ਼ਹਿਰ, ਹਰ ਕੰਟਰੀ 'ਚ ਫੈਲੇ, ਤਾਂ ਕਿ ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਘੱਟ ਤੋਂ ਘੱਟ ਹੋ ਸਕੇ। ਜਿੱਥੋਂ ਤੱਕ ਘਟਣ ਦਾ ਸਵਾਲ ਹੈ, ਸਿੰਗਲ ਯੂਜ਼ ਪਲਾਸਟਿਕ ਘਟਣ ਦਾ ਸਵਾਲ ਹੈ, ਉਹ ਹੈ ਕਿ ਲੋਕ ਉੱਥੋਂ ਕਿੰਨਾ ਕੁ ਲੈ ਕੇ ਜਾਂਦੇ ਹੈ। ਜਦੋਂ ਧਾਰਮਿਕ ਸੈਂਟੀਮੈਂਟ ਜੁੜੇ ਹੁੰਦੇ ਹੈ ਤਾਂ ਲੋਕ ਬਹੁਤ ਜ਼ਿਆਦਾ ਫੋਲੋ ਕਰਦੇ ਹੈ। ਜੀ।
ਸਰ, ਉਹੀ ਗੱਲ ਦੀ ਬਰਤਨ ਬੈਂਕ ਦੀ ਵੀ ਮੈਂ ਗੱਲ ਕੀਤੀ ਹੈ। ਅਗਰ ਇਨੀਸ਼ੀਏਟ ਇਹ ਬੜਾ ਵੱਡਾ ਗੱਲ ਕਹਿਣੀ ਹੈ ਵੀ ਬਰਤਨ ਬੈਂਕ ਅਗਰ punjab ਦੀ ਸ਼ੁਰੂਆਤ ਹੋਈ, ਗੁਰਦੁਆਰਾ, ਮੰਦਰ ਜਾਂ ਕਿਸੇ ਵੀ ਧਾਰਮਿਕ ਸਮਾਗਮ ਅਗਰ ਸ਼ੁਰੂਆਤ ਹੁੰਦੀ ਹੈ, ਤਾਂ ਲੱਗ ਰਿਹਾ ਵੀ punjab ਦੇ ਵਿੱਚ ਬਿਲਕੁਲ ਪਲਾਸਟਿਕ ਮੁਕਤ ਹੋ ਜਾਊਗਾ ਤੇ ਇਹ ਬਹੁਤ ਵੱਡਾ ਇੱਕ ਪ੍ਰਯਾਸ ਵੀ ਹੋ ਸਕਦਾ ਆਉਣ ਵਾਲੇ ਆਪਣੇ ਫਿਊਚਰ ਨੂੰ ਬਚਾਉਣ ਵਾਸਤੇ।
ਨਹੀਂ, ਇੱਦਾਂ ਨਹੀਂ ਹੈ ਕੋਈ ਨਈ ਚੀਜ਼ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਇਹ ਆਲਰੇਡੀ ਇੱਕ ਆਪਣੇ ਸਮਾਜ ਵਿੱਚ ਬਰਤਨ ਦੇ ਗੁਰਦੁਆਰਾ ਸਾਹਿਬ ਵਿੱਚ, ਮੰਦਰਾਂ 'ਚ ਆਲਰੇਡੀ ਇੱਕ ਚੱਲਦਾ ਹੈਗਾ। ਸਿਰਫ ਇੱਕ ਅਵੇਅਰਨੈਸ ਦੀ ਗੱਲ ਹੈ ਕਿ ਜਿੱਦਾਂ ਇੱਕ ਮਹਾਕੁੰਭ 'ਚ ਅਸੀਂ ਇੱਕ ਇਹ ਵੀ ਸੰਕੇਤਿਕ ਹੈਗਾ। ਇੱਦਾਂ ਦੇ ਬਹੁਤ ਸਾਰੇ ਜਿਹੜੇ ਧਾਰਮਿਕ ਕੁੰਭ ਅਸੀਂ ਕਹੀਏ ਕਿ ਆਪਣੇ ਘਰਾਂ 'ਚ, ਆਪਣੇ ਸਮਾਜ ਵਿੱਚ, ਆਪਣੇ ਮੁਹੱਲਿਆਂ 'ਚ, ਆਪਣੇ ਮੰਦਰਾਂ 'ਚ ਆਲਰੇਡੀ ਹੁੰਦੇ ਨੇ। ਇਹਨੂੰ ਛੋਟਾ ਕੁੰਭ ਕਹਿ ਸਕਦੇ ਹਾਂ। ਛੋਟੇ ਜਿਹੜਾ ਵੀ ਧਾਰਮਿਕ ਕੁਛ ਵੀ ਆਯੋਜਨ ਹੁੰਦਾ, ਉਹਨੂੰ ਆਪਾਂ ਕੁੰਭ ਵੀ ਕਹਿ ਸਕਦੇ। ਇੱਕ ਸੰਕੇਤਿਕ ਹੈਗਾ। ਜੇ ਅਸੀਂ ਉੱਥੇ ਇੰਨੇ ਕਰੋੜ ਥੈਲਾ, ਇੰਨੇ ਲੱਖ ਥੈਲਾ ਪਹੁੰਚਾ ਸਕਦੇ ਹਾਂ, ਕਿਆ ਅਸੀਂ ਆਪਣੇ ਛੋਟੇ ਯੋਜਨਾ 'ਚ, ਛੋਟੇ ਧਾਰਮਿਕ ਜਿਹੜੇ ਹੈਗੇ ਆ, ਕੁੰਭ ਹੈਗੇ ਆ, ਕਿਆ ਅਸੀਂ ਉਹਦੇ 'ਚ ਆਪਣੇ ਥੈਲਾ, ਕੱਪੜੇ ਦਾ ਥੈਲਾ, ਥੈਲਾ ਮੀਨਸ ਕੱਪੜੇ ਦਾ, ਜੂਟ ਦਾ ਥੈਲਾ, ਜਿਹੜਾ ਕਿ ਬਾਰ-ਬਾਰ ਇਸਤੇਮਾਲ ਹੋ ਸਕੇ। ਇੱਦਾਂ ਹੀ ਥਾਲੀ ਆਪਾਂ ਡਿਸਪੋਜ਼ੇਬਲ ਦੇਖਦੇ ਹਾਂ, ਇੰਨੇ ਅੱਜ ਕੱਲ੍ਹ ਲੰਗਰ ਹੋ ਰਿਹਾ, ਸਤਸੰਗ ਹੋ ਰਿਹਾ, ਉੱਥੇ ਪਲਾਸਟਿਕ ਦੀ bottle, single use plastic, thermocol ਦੀ ਪਲਾਸਟਿਕ। ਧਰਮ ਨਾਲ ਤਾਂ ਆਪਾਂ ਜੁੜਦੇ ਹਾਂ, ਆਸਥਾ ਨਾਲ ਤਾਂ ਜੁੜਦੇ ਹਾਂ, ਲੇਕਿਨ ਆਪਣਾ ਕੀ ਹੈਗੇ ਜਿਹੜੇ ਪ੍ਰਕਿਰਤੀ ਦੇ ਪ੍ਰਤੀ ਆਪਣਾ ਧਰਮ ਹੈ, ਕਿਤੇ ਉਹ ਆਪਾਂ ਪਿੱਛੇ ਇਗਨੋਰ ਕਰ ਜਾਂਦੇ ਹਾਂ।
ਹੈਲਥ ਦੇ ਉੱਪਰ ਕਾਫੀ
ਹੈਲਥ ਦਾ ਹੈਗਾ, ਮਤਲਬ ਸਾਇੰਟੀਫਿਕ ਹੈਗਾ। ਆਪਣਾ ਜਿੰਨਾ ਵੀ ਧਰਮ ਹੈਗਾ ਨਾ, ਸਾਇੰਟੀਫਿਕ ਹੈਗਾ। ਆਪਾਂ ਕਿਉਂ ਕਹਿੰਦੇ ਆ ਪੱਤੇ ਦਾ ਇਸਤੇਮਾਲ ਹੁੰਦਾ ਸੀ, ਪੱਤਲ ਦਾ ਇਸਤੇਮਾਲ ਹੁੰਦਾ ਸੀ? ਇੱਕ ਤਾਂ ਪਲਾਸਟਿਕ ਤੋਂ ਆਪਾਂ ਬਚਦੇ ਸੀ, ਦੂਸਰਾ ਉਹਦੇ ਗੁਣ ਸਾਡੇ ਅੰਦਰ ਆਉਂਦੇ ਸੀਗੇ। ਤੇ ਆਪਣੇ ਧਰਮ ਬਿਲਕੁਲ ਸਾਇੰਟੀਫਿਕ ਹੈਗਾ ਔਰ ਆਪਾਂ ਜੇ ਆਪਣੇ ਪਰਿਆਵਰਨ ਨੂੰ ਅਪਣਾਉਂਦੇ ਹਾਂ, ਉਹ ਵੀ ਪੂਰਾ ਪੂਰਾ ਸਾਇੰਟੀਫਿਕ ਹੈ। ਇੱਕ ਸੰਕੇਤਿਕ ਹੈਗਾ ਕਿ ਅਸੀਂ ਜੇ ਉੱਥੇ ਅਸੀਂ ਇੰਨੇ ਲੱਖ ਥੈਲਾ ਭੇਜ ਰਹੇ, ਇੰਨੇ ਲੱਖ ਥਾਲੀ ਭੇਜ ਰਹੇ ਹਾਂ, ਸਿਰਫ ਇੱਕ ਅਵੇਅਰਨੈਸ ਹੈ ਕਿ ਜਦੋਂ ਉਹ ਲੋਕ ਉੱਥੋਂ ਦੀ ਇਸ ਮੈਸੇਜ ਨਾਲ ਜਾਣ, ਆਪਣਾ ਇਸ਼ਨਾਨ ਕਰਕੇ ਜਾਣ, ਆਪਣੇ ਪਾਪ ਧੋ ਕੇ ਜਾਣ, ਨਾਲ ਉਹ ਇੱਕ ਮੈਸੇਜ ਲੈ ਕੇ ਜਾਣ ਕਿ ਆਉਣ ਵਾਲੇ ਆਪਣੇ ਜਿਹੜੇ ਵੀ ਸਟੇਟ ਤੋਂ ਆਏ ਆ, ਜਿਹੜੇ ਸਿਟੀ ਤੋਂ ਆਏ ਆ, ਜਿਹੜੇ ਮੁਹੱਲੇ ਤੋਂ ਆਏ ਆ, ਅਸੀਂ ਆਉਣ ਵਾਲੇ ਟਾਈਮ ਸਿੰਗਲ ਯੂਜ਼ ਪਲਾਸਟਿਕ ਨੂੰ ਮਨਾ ਕਰਾਂਗੇ ਔਰ ਆਪਣੇ ਜਿਹੜੇ ਥੈਲੇ ਹੈਗੇ, ਆਪਣੇ ਜਿਹੜੇ ਹੈਗੇ ਕੱਪੜੇ ਦੇ ਥੈਲੇ ਆਪਣੇ ਨਾਲ ਰੱਖਾਂਗੇ, ਜੋ ਕਿ ਸਿੰਗਲ ਯੂਜ਼ ਪਲਾਸਟਿਕ ਦਾ ਇਸਤੇਮਾਲ ਹੌਲੀ ਹੌਲੀ ਬੰਦ ਹੋ ਸਕੇ। ਔਰ punjab ਬਾਰੇ ਮੈਂ ਕਹਿਣਾ ਚਾਹੂੰਗਾ, punjab ਨੂੰ ਪੰਜ ਆਬ ਕਹਿੰਦੇ ਹਾਂ ਆਪਾਂ ਔਰ ਪਾਣੀ ਦਾ ਇਹ ਸਮਝੋ ਕਿ ਇਲਾਕਾ ਹੈਗਾ ਔਰ ਬੜੇ ਦੁਖੀ ਦੀ ਗੱਲ ਹੈਗੀ ਕਿ ਇੱਥੇ ਵੀ ਪਾਣੀ ਦੀ ਸਮੱਸਿਆ ਆ ਚੁੱਕੀ ਹੈ, ਜਿੱਥੇ ਕਿ ਰੋਜ਼ ਸਵੇਰੇ ਗੁਰਦੁਆਰਾ ਸਾਹਿਬ ਤੋਂ ਰੋਜ਼ ਸਵੇਰੇ ਆਉਂਦਾ ਹੈ, ਜਿੱਥੇ ਕਿਹਾ ਜਾਂਦਾ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉੱਥੇ ਵੀ ਪਾਣੀ ਦੀ ਦਿੱਕਤ ਆ ਰਹੀ ਹੈ। ਤੇ ਸਾਡੇ ਵਾਸਤੇ ਬਹੁਤ ਹੀ ਕਿਤੇ ਨਾ ਕਿਤੇ ਸੋਚਣ ਦੀ ਗੱਲ ਵਿਸ਼ਾ ਹੈਗਾ ਕਿ ਅਸੀਂ ਆਪਣੇ punjab ਵਿੱਚ ਪਾਣੀ ਨੂੰ ਵੀ ਠੀਕ ਕਰੀਏ ਔਰ ਪਲਾਸਟਿਕ ਤੋਂ ਵੀ ਨਿਜਾਤ ਪਾਈਏ ਔਰ ਪੇੜਾਂ ਦਾ ਜਿਹੜਾ ਹੈਗਾ ਵੱਧ ਤੋਂ ਵੱਧ ਆਪਣਾ ਪਰਿਆਵਰਨ ਨੂੰ ਬਚਾਉਣ ਵਾਸਤੇ ਆਪਾਂ ਸੰਕਲਪ ਲੈ ਕੇ ਉਹਨਾਂ ਲਗਾਈਏ।
ਸੋ ਪ੍ਰਯਾਗਰਾਜ ਦੀ ਜਿਹੜੀ ਸ਼ੁਰੂਆਤ ਹੋਈ ਹੈ, ਅਗਰ ਪ੍ਰਯਾਗਰਾਜ ਨੂੰ ਕਚਰਾ ਮੁਕਤ, ਪੋਲੂਸ਼ਨ ਮੁਕਤ ਤੇ ਉਸ ਪਰਿਆਵਰਨ ਨੂੰ ਬਚਾਉਣ ਵਾਸਤੇ ਇਹ ਹਰਿਆਵਲ ਪੰਜਾਬ ਦੀ ਉਹ ਟੀਮ ਹੈ ਜਿਹੜੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਿਰਫ ਮਹਾਕੁੰਭ ਹੀ ਨਹੀਂ, ਉਸ ਦੇ ਨਾਲ ਦੇਸ਼ ਭਰ ਤੋਂ ਇਲਾਵਾ ਆਪਣੇ ਅਗਰ ਪੰਜਾਬ ਦੀ ਗੱਲ ਕੀਤੀ, ਪੰਜਾਬ ਨੂੰ ਹਰਿਆ ਭਰਨ ਤੇ ਪਰਿਆਵਰਨ ਨੂੰ ਸਟਿਕ ਬਣਾਉਣ ਵਾਸਤੇ ਤਾਂ ਇਹ ਵੱਡੀ ਟੀਮ ਦੀ ਗੱਲ ਹੈ। ਤੇ ਸਰ, ਬਹੁਤ ਵੱਡਾ ਇੱਕ ਉਪਰਾਲਾ ਵੀ ਕਹਿ ਸਕਦੇ ਹਾਂ ਵੀ ਇਸ ਤਰ੍ਹਾਂ ਜਿਹੜੇ ਅਗਰ ਉਪਰਾਲੇ ਇੱਦਾਂ ਦੇ ਧਾਰਮਿਕ ਸਥਾਨਾਂ 'ਤੇ ਜਿਹੜਾ ਮਹਾਕੁੰਭ ਹੈ, ਬੜਾ ਵੱਡਾ ਮਹੱਤਵ ਹੁੰਦਾ ਕੁੰਭਾਂ ਦਾ, ਤੇ ਮਹਾਕੁੰਭ ਹੋਵਾਂ ਤਾਂ ਇਸ ਤੋਂ ਵੱਡਾ ਕਿਉਂਕਿ 144 ਸਾਲਾਂ ਬਾਅਦ ਆ ਰਿਹਾ। ਮੰਨ ਰਹੇ ਹੋ ਵੀ ਇਹ ਜਿਹੜੀ ਸ਼ੁਰੂਆਤ ਹੈ ਜਾਂ ਇਹ ਅੱਜ ਜਿਹੜਾ ਪੇੜ ਤੁਸੀਂ ਲਗਾਇਆ ਗਿਆ, ਇਹ ਆਉਣ ਵਾਲੇ ਸਮੇਂ 'ਚ ਆਉਣ ਵਾਲੀ ਪੀੜ੍ਹੀ ਨੂੰ ਇੱਕ ਬਹੁਤ ਵੱਡਾ ਮੈਸੇਜ ਦੂਗਾ ਵੀ no to use carry bag ਤੇ ਪਰਿਆਵਰਨ ਨੂੰ ਬਚਾਉਣ ਵਾਸਤੇ ਪੇੜ ਵੀ ਲਗਾਓ।
बिल्कुल जी,
ਸਾਹਿਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਹਾਂਜੀ ਹਾਂਜੀ ਜੀ ਜੀ ਜੀ
ये बहुत बड़ा अभियान है और एक तो वृक्षारोपण ज़रूरी है, साथ साथ हमें पानी बचाना और हरित क्रांति के लिए वृक्षारोपण ज़रूरी है।
ਹੂੰ ਜੀ
दूसरा, ये जो हम प्रयोग करने चल रहे हैं सूती कपड़े का थैला और जूट के यूज करेंगे तो हम सिंगल यूज प्लास्टिक धीरे धीरे समाप्त हो सकता है।
ਜੀ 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 ਸਾਹਿਲ ਜੀ, ਇਹ ਇੱਕ ਬਹੁਤ ਵੱਡਾ ਮੈਂ ਕਹਿੰਦਾ ਪ੍ਰਯਾਸ ਹੈ।
धन्यवाद।
ਅਗਰ ਹਰਿਆਵਲ ਪੰਜਾਬ ਇਸ ਤਰ੍ਹਾਂ ਦੇ ਕੰਮ ਨੇਪਰੇ ਚਾੜ੍ਹ ਸਕਦੀ ਹੈ ਤਾਂ ਮੈਨੂੰ ਲੱਗਦਾ ਹਰ ਉਹ ਸ਼ਖਸ ਜਿਹੜਾ ਪਰਿਆਵਰਨ ਨੂੰ ਪਿਆਰ ਕਰਦਾ ਆ ਜਾਂ ਪਲਾਸਟਿਕ ਨੂੰ ਬੈਨ ਕਰਨਾ ਚਾਹੁੰਦਾ, ਤਾਂ ਇੱਦਾਂ ਦੀ ਟੀਮ ਨਾਲ ਰਲ ਕੇ ਜਾਂ ਇੱਦਾਂ ਦੇ ਕੰਮ ਕਰਕੇ ਤਾਂ ਮੈਂ ਕਿਹਾ ਪੰਜਾਬ ਤਾਂ ਫਿਰ ਬਹੁਤ ਵੱਡੀ ਪਰਿਆਵਰਨ ਤੋਂ ਮੁਕਤ ਹੋ ਸਕਦਾ ਜਲਦੀ।
ਪਹਿਲਾਂ ਤਾਂ ਭਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪਹੁੰਚੇ। ਅਵਿਨਾਸ਼ ਜੀ ਨੇ, ਸੰਤੋਸ਼ ਜੀ ਨੇ, ਰਜੇਸ਼ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ, ਵੈਸੇ ਮੈਂ ਥੋੜ੍ਹਾ ਜਿਹਾ ਚਾਨਣਾ ਪਾਊਂਗਾ। ਹਰਿਆਵਲ ਪੰਜਾਬ ਦਾ ਇਹ ਬਹੁਤ ਵੱਡਾ ਇੱਕ ਉਪਰਾਲਾ ਕਰ ਰਹੇ ਆ, ਨੇਕ ਉਪਰਾਲਾ ਕਰ ਰਹੇ ਆ। ਇੱਥੋਂ ਅਸੀਂ 10,000 ਥੈਲੇ ਭੇਜ ਰਹੇ ਹਾਂ ਸੂਤੀ ਕੱਪੜੇ ਦੇ। ਇਹ ਭੇਜਣ ਦਾ ਮਕਸਦ ਕੀ ਆ? ਤੁਹਾਨੂੰ ਪਤਾ ਆਪਣੇ ਭਾਰਤ ਦਾ ਸਭ ਤੋਂ ਵੱਡਾ ਜਿਹੜਾ ਕੁੰਭ ਦਾ ਮੇਲਾ, ਮਹਾਕੁੰਭ, ਭਾਰਤ ਦਾ ਨਹੀਂ ਸੰਸਾਰ ਦਾ ਸਭ ਤੋਂ ਵੱਡਾ ਇਹ ਇੱਕ ਧਾਰਮਿਕ ਮੇਲਾ ਵਾ, ਅਤੇ ਉੱਥੇ ਪਤਾ ਕਿੰਨੇ ਵਿਅਕਤੀਆਂ ਨੇ ਪਹੁੰਚਣਾ, ਕਿੰਨੇ ਭਾਰੀ ਸੰਖਿਆ 'ਚ ਲੋਕਾਂ ਨੇ ਪਹੁੰਚਣਾ। ਉਹਦੇ ਨਾਲ ਕੂੜਾ ਕਚਰਾ ਵਗੈਰਾ ਫੈਲਣ ਦਾ ਜੋ, ਉਹਦੇ ਕਰਕੇ ਅਸੀਂ ਥੈਲੇ ਭੇਜ ਰਹੇ ਹਾਂ ਇੱਥੋਂ, ਤਾਂ ਜੋ ਜਿਹੜਾ ਪਲਾਸਟਿਕ ਆ ਅਸੀਂ ਉਹਨੂੰ ਉਹਦੇ ਲਈ ਇਹ ਚੀਜ਼ਾਂ ਭੇਜ ਰਹੇ ਹਾਂ। ਅਤੇ ਬਹੁਤ ਵਧੀਆ ਅਤੇ ਨੇਕ ਉਪਰਾਲਾ ਵਾ। ਮੈਂ ਸੰਸਥਾ ਨੂੰ ਆਪਣੇ ਵੱਲੋਂ ਅਤੇ ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੋ ਇਹ ਇੰਨਾ ਵਧੀਆ ਨੇਕ ਉਪਰਾਲਾ ਕਰ ਰਹੇ ਆ ਜੀ। ਜੈ ਹਿੰਦ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਇਹ ਉਪਰਾਲਾ ਵਾ ਬਹੁਤ ਹੀ ਵਧੀਆ ਵਾ। ਇਹਦੇ ਨਾਲ ਆਪਣਾ ਜੋ ਵਾਤਾਵਰਨ ਆ ਉਹ ਸਾਫ਼ ਸੁਥਰਾ ਰਹੂਗਾ ਅਤੇ ਪ੍ਰਦੂਸ਼ਣ ਤੋਂ ਆਪਾਂ ਰਹਿਤ ਰਵਾਂਗੇ। ਜੋ ਵੀ ਪਲਾਸਟਿਕ ਆ, ਆਪਾਂ ਨੇ ਇਹਨਾਂ ਨੂੰ ਖਤਮ ਕਰਨਾ ਚਾਹੀਦਾ ਤਾਂ ਜੋ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਦਾ ਨੁਕਸਾਨ ਨਾ ਪਾਉਣ। ਇਹ ਅੱਜ ਅਸੀਂ 10,000 ਦੇ ਕਰੀਬ ਥੈਲਾ ਇਹ ਭੇਜ ਰਹੇ ਹਾਂ।
ਹਰਿਆਵਲ ਪੰਜਾਬ ਦੀ ਇਹ ਉਹ ਟੀਮ ਹੈ ਜਿਨ੍ਹਾਂ ਨੇ ਇੱਕ ਉਹ ਆਪਣਾ ਪਾਇਦਾਨ ਦੇ ਮਤਲਬ ਉੱਪਰ ਆਪਣਾ ਇੱਕ ਪੈਰ ਰੱਖਤਾ, ਪਰਿਆਵਰਨ ਨੂੰ ਪੂਰਾ ਪੰਜਾਬ ਹੀ ਨਹੀਂ ਦੇਸ਼ ਨੂੰ ਪਰਿਆਵਰਨ ਮੁਕਤ, ਯਾਨੀ ਕਿ ਪਰਿਆਵਰਨ ਸੰਭਾਲ ਵਾਸਤੇ ਤਾਂ ਕਚਰਾ ਮੁਕਤ, ਇਸ ਦੇ ਨਾਲ ਹੀ ਜਿਹੜਾ ਪਲਾਸਟਿਕ ਨੂੰ ਬੈਨ ਕਰਨ ਵਾਸਤੇ ਜਿਹੜਾ ਉਪਰਾਲਾ ਕੀਤਾ ਗਿਆ। ਇੱਦਾਂ ਜਿਹੜਾ ਸਭ ਤੋਂ ਬੜਾ ਮਹਾਕੁੰਭ, ਸਨਾਤਨ ਧਰਮ ਦੇ ਜਿਹੜਾ ਸਭ ਤੋਂ ਇਹ ਮਹਾਕੁੰਭ ਕਹਿੰਦੇ ਹੋ ਕਿ 144 ਸਾਲਾਂ ਬਾਅਦ ਇਸ ਤਰ੍ਹਾਂ ਦਾ ਕੁੰਭ ਪ੍ਰਯਾਗਰਾਜ 'ਚ ਸ਼ੁਰੂਆਤ ਹੋਈ ਹੈ, ਉਸ ਧਾਰਮਿਕ ਜਗ੍ਹਾ ਤੋਂ ਜਿਸ ਦੀ ਜਿਹੜੀ ਮਹੱਤਤਾ ਪੂਰੇ ਸਨਾਤਨ ਧਰਮ 'ਚ ਹਰ ਉਸ ਗ੍ਰੰਥ 'ਚ ਕਹੀ ਜਾਂਦੀ ਹੈ। ਤਾਂ ਇਸ ਦੀ ਸ਼ੁਰੂਆਤ ਹਰਿਆਵਲ ਪੰਜਾਬ ਨੇ ਅੱਜ ਕੀਤੀ ਹੈ। ਤਾਂ ਇਸ ਨੇ ਆਉਣ ਵਾਲੇ ਸਮੇਂ ਦੇ ਵਿੱਚ ਲੱਗ ਰਿਹਾ ਕਿ ਹੁਣ ਪੂਰਾ ਦੇਸ਼ ਹੁਣ ਜਿਹੜਾ ਪਲਾਸਟਿਕ ਮੁਕਤ ਹੋ ਜਾਏਗਾ। ਖਾਸ ਕਰਕੇ ਪੰਜਾਬ ਦੀ ਜਿਹੜੀ ਸ਼ੁਰੂਆਤ ਕੀਤੀ ਹਰਿਆਵਲ ਪੰਜਾਬ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਹੁਣ ਪਰਿਆਵਰਨ ਪ੍ਰੇਮੀ ਦਾ ਇੱਕ ਹਲਾਣ ਵਾਸਤੇ ਇਹ ਜਿਹੜੀ ਸੰਸਥਾ ਸਭ ਤੋਂ ਮੋਹਰੇ ਹੋਣਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.